ਤਾਂ ਸਭ ਨੇ ਜਾਣਾ ਨਾ ਦੁਨੀਆ ਤੋਂ। ਅੱਜ ਆਪ ਕੋਈ ਜਾ ਰਿਹਾ, ਕੱਲ ਕੋਈ ਜਾ ਰਿਹਾ, ਵਾਰੀ ਆਪਣੀ ਆ ਰਹੀ, ਫਿਰ ਆਪਾਂ ਨੂੰ ਜਾਣਾ ਪੈਣਾ। ਫਿਰ ਲਾਈਨ ਵਿੱਚ ਖੜਿਆਂ ਨੂੰ ਪੁੱਛਣਾ ਤਾਂ ਸਾਨੂੰ ਵੀ ਹੈ ਨਾ ਵੀ ਤੈਨੂੰ ਸਰੀਰ ਦਿੱਤਾ, ਸਾਹ ਦਿੱਤੇ, ਤੈਂ ਕੀ ਕਰਿਆ ਦੱਸ। ਤੇ ਉੱਥੇ ਕੀ ਕਹਾਂਗੇ ਵੀ ਅਸੀਂ ਮਾਇਆ ਇਕੱਠੀ ਕੀਤੀ, ਪੁੱਤਰ ਧੀਆਂ ਨੂੰ ਜਾਨੂੰ ਦੇ ਦਿੱਤਾ ਵਿਆਹ ਤੇ, ਬਹੁਤ ਜ਼ਮੀਨ ਜਾਇਦਾਦ ਬਣਾ ਲਈ, ਵੱਡੀਆਂ ਵੱਡੀਆਂ ਨੌਕਰੀਆਂ ਕਰ ਲਈਆਂ। ਉੱਥੇ ਤਾਂ ਕਿਸੇ ਨੇ ਪੁੱਛਣੀ ਨਹੀਂ ਇਹ ਗੱਲ। ਇਹ ਗੱਲ ਦਾ ਕਿਸੇ ਨੇ ਹਿਸਾਬ ਕਿਤਾਬ ਨਹੀਂ ਕਰਨਾ। ਜੇ ਹਿਸਾਬ ਕਿਤਾਬ ਕਰਨਾ, ਆਹ ਸਤਸੰਗ ਵਿੱਚ ਬੈਠੇ ਆ, ਇਹਦਾ ਹਿਸਾਬ ਕਿਤਾਬ ਹੋਏਗਾ ਚੰਗੇ ਕਰਮਾਂ ਦਾ। ਮਾੜੇ ਕਰਮਾਂ ਦਾ ਤਾਂ ਹਿਸਾਬ ਕਿਤਾਬ ਉੱਥੇ ਫਿਰ ਐਸੀ ਸਜ਼ਾ ਮਿਲਦੀ ਹੈ। ਮਹਾਰਾਜ ਕਹਿੰਦੇ ਬਿਖਮ ਨਦੀ ਜਾਏ ਤਰਨੀ। ਜਿਹੜੀ ਬਿਖਮ ਨਦੀ ਹੈ ਨਾ, ਉਹ ਸਭ ਤੋਂ ਭਿਆਨਕ ਨਦੀ ਹੈ, ਇਹਦੇ ਵਿੱਚ ਹੀ ਲੰਘਣਾ। ਤੇ ਮਹਾਰਾਜ ਕਹਿੰਦੇ ਜੇ ਤਰਨਾ ਫਿਰ ਸਤਸੰਗ ਕਰਕੇ ਤਰਿਆ ਜਾਣਾ। ਜੇ ਬਿਖਮ ਨਦੀ ਨੂੰ ਲੰਘਣਾ ਆਪਣੇ ਤਾਂ ਜੇ ਆਪਾਂ ਤਾਂ ਸਿੱਧੇ ਜਿਹੇ ਸ਼ਬਦਾਂ ਵਿੱਚ ਗੱਲ ਕਰ ਜਾਂਦੇ ਆ ਨਾ, ਆਪਾਂ ਤਾਂ ਸਿੱਧਾ ਜਿਹਾ ਪਾਠ ਕਰਾ ਲਿਆ, ਸਹਿਜ ਪਾਠ, ਉਹ ਨਹੀਂ ਕੋਈ ਸੁਣਨ ਨੂੰ ਤਿਆਰ। ਜੇ ਕੋਈ ਛੇਤੀ ਕੰਮ ਨਿਬੇੜਦਾ, ਉਹ ਅਖੰਡ ਪਾਠ ਕਰਾ ਕੇ ਭੋਗ ਪਾ ਦਿੰਦਾ, ਉਹਨੂੰ ਵੀ ਕੋਈ ਮਤਲਬ ਨਹੀਂ, ਮਰਨ ਵਾਲਾ ਮਰ ਗਿਆ। ਜੇ ਕੋਈ ਉਦੋਂ ਕੰਮ ਕਰਦਾ, ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਨਿਬੇੜਦਾ। ਪਰ ਮਤਲਬ ਨਹੀਂ ਨਾ ਪਤਾ ਲੱਗਿਆ ਵੀ ਆਪਾਂ ਨੂੰ ਵੀ ਇਹ ਜਿਹੜਾ ਚਲਿਆ ਗਿਆ ਇਹਦੇ ਨਾਲ ਹੋਣਾ ਕੀ ਹੈ, ਵੀ ਆਪਾਂ ਪਾਠ ਕਾਹਤੇ ਕਰਾਇਆ, ਇਹਨੂੰ ਕੀ ਫਲ ਪ੍ਰਾਪਤ ਹੋਏਗਾ, ਆਪਾਂ ਸੁਣਾਂਗੇ ਆਪਾਂ ਨੂੰ ਕੀ ਮਿਲੇਗਾ। ਭਗਤ ਜੀ ਕਹਿਣ ਲੱਗੇ ਫਿਰ ਜਿਹੜੀ ਬਿਖਮ ਨਦੀ ਹੈ ਉਹ ਸਭ ਤੋਂ ਭਿਆਨਕ ਨਦੀ ਹੈ। ਮੁਸਲਮਾਨ ਧਰਮ ਵਿੱਚ ਤਾਂ ਇੱਥੋਂ ਤੱਕ ਵੀ ਕਿਹਾ ਜਾਂਦਾ ਵੀ ਕਹਿੰਦੇ ਜਦੋਂ ਕੋਈ ਆਪਣਾ ਸ਼ੌਹਰ ਮਰਦਾ ਹੈ, ਪਰਿਵਾਰ ਦਾ ਜੀ ਮਰਦਾ ਹੈ, ਭਾਈ ਮਰਦਾ, ਚਾਹੇ ਬੀਵੀ ਮਰਦੀ, ਉਹਦੀ ਬਾਬਤ ਰੋਣ ਵੀ ਨਹੀਂ ਦਿੱਤਾ ਜਾਂਦਾ। ਕਹਿੰਦੇ ਜੇ ਰੋਏਗਾ ਤਾਂ ਉਹਦੀ ਰੂਹ ਨੂੰ ਦੁੱਖ ਮਿਲਣਾ, ਉਹਦੀ ਰੂਹ ਸੁਖੀ ਨਹੀਂ ਹੋਏਗੀ, ਤੇਰੇ ਰੋਣ ਦੇ ਨਾਲ ਉਹ ਜ਼ਿਆਦਾ ਦੁਖੀ ਹੁੰਦਾ। ਹੁਣ ਜਿਹੜਾ ਦਿਨ ਰਾਤ ਉਹਨੂੰ ਯਾਦ ਕਰੀ ਜਾਓ ਕਰੀ ਜਾਓ, ਰੂਹ ਗਾਹਾਂ ਨੂੰ ਥੋੜ੍ਹੀ ਜਾਊ, ਪਿੱਛੇ ਨੂੰ ਮੁੜ ਕੇ ਆਊ। ਜਿਹੜਾ ਯਾਦ ਕਰਦਾ ਉਹਦੇ ਕੋਲੇ ਬੈਠੂ ਨਾ ਆ ਕੇ ਵੀ ਆਹ ਚੇਤੇ ਕਰਦਾ ਮੈਨੂੰ। ਕਹਿੰਦੇ ਬਿਖਮ ਨਦੀ ਤਰਨ ਵਾਸਤੇ ਤਾਂ ਵਾਹਿਗੁਰੂ ਦੇ ਸ਼ਬਦ ਦੀ ਲੋੜ ਪੈਣੀ ਹੈ, ਵਾਹਿਗੁਰੂ ਦੇ ਘਰ ਦੀ ਸੇਵਾ ਦੀ ਲੋੜ ਪੈਣੀ ਹੈ। ਇਹ ਜਿਹੜੀਆਂ ਚੀਜ਼ਾਂ ਨੇ ਇਹ ਤੈਨੂੰ ਤਾਰ ਕੇ ਲੈ ਜਾਣਗੀਆਂ। ਇਸੇ ਕਰਕੇ ਕਹਿੰਦੇ ਨੇ ਨਾ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਸੰਗਤ ਕਰਨ ਦਾ ਭਾਵ ਹੈ ਵੀ ਗੁਣਾਂ ਨਾਲ ਭਰਿਆ ਹੋਵੇਂਗਾ, ਸੰਗਤ ਨਾਲ ਨਾਮ ਨਾਲ ਭਰਿਆ ਹੋਏਗਾ ਤੇ ਇੱਦਾਂ ਲੰਘ ਜਾਏਗਾ ਜਿਵੇਂ ਪਾਣੀ ਉੱਤੇ ਘੜਾ ਤੈਰਦਾ ਹੁੰਦਾ। ਬਿਖਮ ਨਦੀ ਜਾਏ ਤਰਨੀ, ਤਰਿਆ ਜਾਂਦਾ ਹੈ। ਤੇ ਸਤਿਗੁਰੂ ਸਿਖਾਉਂਦੇ ਨੇ ਜੇ ਤਰਨਾ ਤਾਂ ਨਾਮ ਜਪਣਾ ਪਏਗਾ। ਇਸੇ ਕਰਕੇ ਮਹਾਰਾਜ ਸਾਨੂੰ ਜੀਵਨ ਦੀ ਸੋਝੀ ਦਿੰਦੇ ਨੇ, ਗਿਆਨ ਦਿੰਦੇ ਨੇ। ਭਗਤ ਕਬੀਰ ਸਾਹਿਬ ਕਹਿੰਦੇ ਆ ਯਾਦ ਰੱਖੀ ਫਿਰ।